ਜਿਹੜਾ ਤੁਸੀਂ ਮੀਟਿੰਗ ਦੇ ਵਿੱਚੋਂ ਦੀ ਉੱਠ ਕੇ ਆ ਗਏ ਹੋ, ਬਾਈਕਾਟ ਕਰਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਇਸ ਮੀਟਿੰਗ ਦਾ ਕੀ ਸਿੱਟਾ ਨਿਕਲਣਾ ਸੀ ਔਰ ਹੰਗਾਮਾ ਵੀ ਹੋਇਆ?
ਬਹੁਤ ਹੀ ਮੰਦਭਾਗਾ। ਐਸੋਸੀਏਸ਼ਨ ਉੱਨੀ ਸੌ ਸਤਾਹਠ ਤੋਂ ਇੰਡੀਅਨ ਕੰਪਨੀ ਐਕਟ 'ਚ ਹੈਗੀ ਹੈ ਜੀ। ਅੱਜ ਤੱਕ ਕਦੀ ਵੀ ਇਹ ਨਹੀਂ ਦੇਖਿਆ ਗਿਆ ਕਿ ਕੋਈ ਵੀ ਮੈਂਬਰ ਜਿਹੜਾ ਕਿਸੇ ਵੀ ਸਬਜੈਕਟ ਤੇ ਵਿਚਾਰ ਦੇਣਾ ਚਾਹੁੰਦਾ ਹੋਵੇ ਤੇ ਉਹ ਵਿਚਾਰ ਐਸੋਸੀਏਸ਼ਨ ਵੱਲੋਂ ਲਿਖਤੀ ਗਿਆ ਹੋਵੇ ਕਿ ਜਿਹਨੇ ਕੋਈ ਸੰਸਥਾ ਦੇ ਏਜੰਡੇ ਬਾਰੇ ਗੱਲ ਕਰਨੀ ਹੈ, ਉਹ ਉੱਥੇ ਆ ਕੇ ਬੋਲ ਸਕਦਾ। ਨਾ ਬੋਲਣ ਦੇਣਾ ਹੀ ਇਹ ਦੱਸਦਾ ਹੈ ਕਿ ਅੰਦਰੋਂ ਉਹਨਾਂ ਨੂੰ ਤੋਖਲਾ ਸੀਗਾ ਵੀ ਜੇ ਬੁਲਾਰਿਆਂ ਨੇ ਇਸ ਤਰੁੱਟੀਆਂ ਨੂੰ ਸਾਹਮਣੇ ਰੱਖਤਾ ਗਿਆ ਤੇ ਮੈਂਬਰ ਇਹਨੂੰ ਬੁਰੀ ਤਰ੍ਹਾਂ ਫਲਾਪ ਕਰਨਗੇ। ਇੱਕ ਜਨਰਲ ਸੈਕਟਰੀ ਸਾਹਿਬ ਜਿਹੜੀ ਸਟੇਜ ਸਾਂਭਦੇ ਨੇ, ਉਹਨਾਂ ਕੋਲੋਂ ਪਰਚੀਆਂ ਗਈਆਂ ਵੀ ਅਸੀਂ ਇਸ ਸਬਜੈਕਟ ਤੇ ਬੋਲਣਾ ਚਾਹੁੰਦੇ ਹਾਂ, ਜਿਹਦੇ 'ਚ ਮੇਰੀ ਪਰਚੀ ਵੀ ਗਈ ਸੀ। ਉਹਨਾਂ ਨੇ ਸਟੇਜ ਤੇ ਮੰਨਿਆ ਕਿ ਇਹ ਬੁਲਾਰੇ ਬੋਲਣਾ ਚਾਹੁੰਦੇ ਨੇ ਸਬਜੈਕਟ ਦੇ ਉੱਪਰ, ਤੇ ਸਤਿਕਾਰਯੋਗ ਪ੍ਰਧਾਨ ਸਾਹਿਬ ਨੂੰ ਭੇਜੀ ਪਰਚੀ। ਅੱਗੋਂ ਉਹ ਬੰਦੇ ਜਿਹੜੇ ਸੰਸਥਾ ਦੇ ਅਹੁਦੇਦਾਰ ਨਹੀਂ ਹੈਗੇ, ਉਰੇ ਪਰਿਓਂ ਇਕੱਠੇ ਕਰਕੇ ਉਹਨਾਂ ਨੇ ਅਹੁਦੇ ਲਏ ਨੇ, ਉਹ ਸਟੇਜ ਤੋਂ ਬੋਲਿਆ ਕਿ ਨਹੀਂ ਬੋਲਣ ਦੇਣਾ ਜੀ ਪ੍ਰਧਾਨ ਜੀ ਨੂੰ।
ਨਾਲੇ ਅਪਸ਼ਬਦ ਵੀ ਬੋਲੇ ਗਏ।
ਉਸ ਤੋਂ ਬਾਅਦ ਦੀ ਗੱਲ ਹੈ ਜੀ, ਜਦੋਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਬੋਲਣਾ ਚਾਹੁੰਦੇ ਹਾਂ ਤੇ ਇਹਦੇ ਤੋਖਲਾ ਸੀ। ਦੇਖੋ, ਮੈਂ ਇੱਕ ਸਾਲ ਇੱਕ ਟੈਨਿਓਰ ਜਨਰਲ ਸੈਕਟਰੀ, ਇੱਕ ਟੈਨਿਓਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਪੰਜ ਵਾਰੀ ਮੈਨੂੰ ਪ੍ਰਧਾਨ ਦੇ ਤੌਰ ਤੇ ਸੇਵਾ ਦਾ ਮੌਕਾ ਮਿਲਿਆ ਕਿ ਅਜੇ ਕਿਸੇ ਵੀ ਅਹੁਦੇਦਾਰ ਨੂੰ ਨਾ ਬੋਲਣ ਦੇਣਾ ਮੈਂਬਰਾਂ ਦੇ ਹੱਕ 'ਚ ਜਾਂ ਇੰਡਸਟਰੀ ਦੇ ਹੱਕ 'ਚ ਹੈ। ਇਹਦਾ ਮਤਲਬ ਕੁਝ ਉਹ ਬੰਦੇ ਜਿਹੜੀਆਂ ਯੂਨਾਈਟਡ ਸਾਈਕਲ ਐਂਡ Part Manufacture Association ਨੂੰ ਨੀਵਾਂ ਕਰਨਾ ਚਾਹੁੰਦੇ ਨੇ, ਉਹ ਬਿਹਾਈਂਡ ਦਾ ਸੀਨ ਅਹੁਦੇਦਾਰਾਂ ਨੂੰ ਫੇਸ ਲੈ ਕੇ ਇਹ ਗਲਤ ਕੰਮ ਸ਼ੁਰੂ ਕੀਤਾ। ਮੈਂ ਇਹਦੀ ਨਿਖੇਧੀ ਕਰਦਾ ਵਾਂ। ਹਰ ਇੱਕ ਪਾਰ ਚਾਹੇ ਪਾਰਲੀਮੈਂਟ ਹੈ, ਅਸੈਂਬਲੀ ਹੈ, ਤੁਹਾਡਾ ਕਾਰਪੋਰੇਸ਼ਨ ਹੈ, ਕੋਈ ਵੀ ਇਲੈਕਸ਼ਨ ਹੁੰਦੀ ਹੈ, ਹਾਊਸ ਦੇ ਵਿੱਚ ਕੋਈ ਮਤਾ ਆਉਂਦਾ, welcome ਹੈ, ਮਤਾ ਰੋਕ ਨਹੀਂ ਸਕਦੇ। ਉਹਨੂੰ ਪ੍ਰੋਪਰ ਤਰੀਕੇ ਨਾਲ ਲੈ ਕੇ ਆਓ, ਹੈਲਦੀ ਡਿਸਕਸ਼ਨ ਕਰੋ, ਫਿਰ ਮੈਂਬਰ ਸੁਪਰੀਮ ਨੇ, ਜੋ ਕਹਿਣਗੇ ਹੋ ਜਾਏਗਾ। ਮੈਂਬਰਾਂ ਤੋਂ ਬਾਹਰ ਨਹੀਂ ਚੱਲ ਸਕਦੇ, ਨਾ ਇਹ ਨਾ ਅਸੀਂ।
ਇਸ ਮੀਟਿੰਗ ਨੂੰ ਕੀ ਮੰਨਦੇ ਹੋ ਤੁਸੀਂ?
ਮੈਂ ਸਮਝਦਾ ਮੀਟਿੰਗ ਹੀ ਨਹੀਂ ਹੋਈ ਜੀ ਇਹ ਤੇ। ਜੇ ਤੁਸੀਂ ਬੋਲਣ ਹੀ ਨਹੀਂ ਦੇਣਾ, ਫਿਰ ਮੀਟਿੰਗ ਕਰਨ ਦਾ ਪਰਪਸ ਕੀ ਹੈ? ਹੱਥ ਖੜੇ ਕਰਾਉਣੇ ਆ? ਫਿਰ ਇੱਕ ਕੰਮ ਕਰੋ, ਨਾਨ ਮੈਂਬਰ ਉੱਥੇ ਬੈਠੇ ਸੀ ਜੀ। ਮੈਂ ਪੁਲਿਸ ਅਫੀਸਰ ਨੂੰ, ਜਿਹਦਾ ਪ੍ਰੂਫ ਹੈਗਾ, ਮੈਂ ਕਿਸੇ ਨਾ ਕਿਸੇ ਪਲੇਟਫਾਰਮ ਤੇ ਉਜਾਗਰ ਕਰਾਂਗਾ। ਮੈਂ ਦੱਸਿਆ ਕਿ ਉਹ ਬੰਦਾ ਜਿਹੜਾ ਸਾਹਮਣੇ ਬੈਠਾ ਜੀ, ਮੈਂ ਨਾਮ ਲੈ ਰਿਹਾ ਉਹਦਾ ਬੰਦੇ ਦਾ, ਵੀ ਨਾਨ ਮੈਂਬਰ ਹੈ ਜੀ, ਹਟਾ ਦਿਓ। ਉਹ ਕਹਿੰਦਾ ਮੈਂਬਰ ਆ। ਮੈਂ ਕਿਹਾ ਜੀ ਦਿਖਾ ਦਿਖਾ, ਕਿਉਂਕਿ ਉਹ ਕਿਸੇ ਇੱਕ ਮੈਂਬਰ ਦਾ ਨਾਲ ਹਮੇਸ਼ਾ ਹੀ ਬਾਡੀਗਾਰਡ ਕਹਿ ਲਓ ਜਾਂ ਡਰਾਈਵਰ ਕਹਿ ਲਓ ਬੈਠਾ ਹੁੰਦਾ।
ਨਹੀਂ, ਆਊਟਸਾਈਡਰ ਮੰਨਦੇ ਹੋ ਕਿ?
ਹਾਂਜੀ, ਆਊਟਸਾਈਡਰ ਸੀਗੇ ਜੀ, ਕੋਈ ਦਿੱਕਤ ਨਹੀਂ। ਮੈਂ ਤੇ ਪੁਲਿਸ ਅਫੀਸਰ ਹੀ ਹੈਗੇ ਨੇ ਸਰਦਾਰ ਜੀ। ਐਸਐਚਓ ਨੂੰ ਪੁੱਛੋ ਕਿ ਮੈਂ ਬ- ਬੁਲਾ ਕੇ ਕਿਹਾ, ਮੈਂ ਕਿਹਾ ਬੰਦਾ ਗਲਤ ਹੈ ਜੀ। ਇਹਦਾ ਮਤਲਬ ਪਤਾ ਨਹੀਂ ਕਿੰਨੇ ਕੁ ਬੰਦੇ ਬੈਠੇ ਹੋਣਗੇ ਗਲਤ।
ਨਹੀਂ ਲੱਗਦਾ।
ਮੁੱਦਾ ਸਿਰਫ ਇਹ ਹੈ ਜੀ, ਮੁੱਦਾ ਮੇਰਾ ਇਹ ਹੈ ਕਿ ਤੁਸੀਂ ਡਿਸਕਸ਼ਨ ਨੂੰ ਰੋਕਿਆ ਕਿਉਂ? ਮਤਲਬ ਤੁਹਾਡੇ ਮਨ 'ਚ ਕੁਝ ਹੋਰ ਸੀਗਾ। ਜਿਵੇਂ ਮੈਨੂੰ ਮੈਂਬਰਾਂ ਨੇ ਬਹੁਤ ਨੇ ਕਿਹਾ ਇਲੈਕਸ਼ਨ ਅੱਗੇ ਕਰ ਦਿਓ। ਹਾਲੀ ਤੇ ਇੱਕੀ ਮਹੀਨੇ ਦੇ ਤੁਹਾਡਾ ਵੈਸੇ ਕਾਰਜਕਾਲ ਬਾਕੀ ਹੈ। ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਸੀਗੇ, ਦੋ ਹਜ਼ਾਰ ਪੱਚੀ ਦੋ ਹਜ਼ਾਰ ਸਤਾਈ ਵਾਸਤੇ ਕੀਤੇ ਸੀਗੇ, ਕੀ ਲਿਖਿਆ ਸੀ ਕਿ ਟੈਨਿਓਰ ਵਧਾਵਾਂਗੇ? ਕੱਲ੍ਹ ਨੂੰ ਇਹਦਾ ਮਤਲਬ ਹੋ ਗਿਆ ਕੋਈ ਹੋਰ ਵੀ ਟੀਮ ਆਉਂਦੀ ਹੈ, ਉਹ ਕਹੇਗੀ ਸਰਦੀਆਂ ਦੇ ਵਿੱਚ ਕਿਉਂ ਕੀਤਾ ਜੀ ਇਹਨੂੰ, ਮਾਰਚ 'ਚ ਕਰ ਦਿਓ, ਮਾਰਚ 'ਚ ਬੱਚਿਆਂ ਦੇ ਪੇਪਰ ਆਉਣਗੇ, ਫਿਰ ਵਾਢੀਆਂ ਆ ਜਾਣੀਆਂ, ਫਿਰ ਗਰਮੀ ਆ ਜਾਣੀ, ਫਿਰ ਸਰਦੀ ਆ ਜਾਣੀ ਹੈ। ਕੀ ਉੱਨੀ ਸੌ ਸਤਾਹਠ ਤੋਂ ਲੈ ਕੇ ਅੱਜ ਤੱਕ ਕਦੀ ਗਰਮੀ ਸਰਦੀ ਨਹੀਂ ਹੋਈ? ਇਹ ਜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਤਿੰਨ ਮਹੀਨੇ 'ਚ ਹੋਰ ਕਰਨਾ ਚਾਹੁੰਦੇ ਹੋ? ਜੇ ਮੈਂਬਰਾਂ ਨੇ
ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ ਤੁਸੀਂ ਇਸ ਟਾਈਮ ਦੇ ਵਿੱਚ ਜਿਹੜਾ ਕਾਰਗੁਜ਼ਾਰੀ ਹੁਣ ਤੱਕ ਜਿਹੜੇ ਅੱਜ ਮੀਟਿੰਗ?
ਸਰ ਕਾਰਗੁਜ਼ਾਰੀ ਬੜੀ ਵਧੀਆ ਹੋ ਰਹੀ ਹੈ ਜੀ, ਪਰਸਨਲ ਕੰਮ ਕੀਤੇ ਜਾ ਰਹੇ ਨੇ। ਦੱਸੋ ਇੰਡਸਟਰੀ ਦਾ ਕੀ ਕੰਮ ਹੋਇਆ? ਮੈਂਬਰ ਸਾਹਿਬਾਨ ਇਸ ਗੱਲ ਦੇ ਉੱਪਰ ਦੱਸੋ ਕਿ ਜਿਹੜਾ ਪੰਜ ਪਰਸੈਂਟ ਜੀ ਐਸ ਟੀ ਕਰਵਾਇਆ ਗਿਆ, ਮੇਰੀ ਟੈਨਿਓਰ 'ਚ ਵੀ ਆਇਆ ਸੀਗਾ, ਅਸੀਂ ਚਿੱਠੀ ਲਿਖੀ ਸੀਗੀ ਮੰਤਰੀ ਜੀ ਨੂੰ ਕਿ ਤੁਸੀਂ ਪੰਜ ਪਰਸੈਂਟ ਜੇ ਟੈਕਸ ਬੈਨੀਫਿਟ ਦੇਣਾ ਹੈ, ਉਹਦੇ ਨਾਲ ਸ਼ਰਤ ਇਹ ਲਗਾਓ ਕਿ ਸਾਡਾ ਰਾਅ ਮਟੀਰੀਅਲ ਵੀ ਪੰਜ ਪਰਸੈਂਟ ਕਰ ਦਿਓ। ਰਾਅ ਮਟੀਰੀਅਲ 'ਤੇ ਅਠਾਰਾਂ ਪਰਸੈਂਟ ਰਹਿ ਗਿਆ, ਬਾਰਾਂ ਪਰਸੈਂਟ 'ਤੇ ਸੇਲ ਕਰਦੇ ਸੀਗੇ, ਛੇ ਪਰਸੈਂਟ ਦੇ ਆਸ-ਪਾਸ ਸਾਡਾ ਰਿਫੰਡ ਬਣਦਾ ਸੀ, ਉਹ ਤੇ ਹਾਲੇ ਤੱਕ ਨਹੀਂ ਆਇਆ। ਅੱਜ ਤੱਕ ਤੇ ਵੈਟ ਦੇ ਰਿਫੰਡ ਰੁਕੇ ਹੋਏ ਨੇ। ਹੁਣ ਉਹ ਸਾਡਾ ਕੱਪਾ ਰਹਿ ਗਿਆ, ਪੰਜ ਪਰਸੈਂਟ ਵੇਚਣਾ, ਅਠਾਰਾਂ 'ਤੇ ਲੈਣਾ, ਤੇਰਾਂ ਪਰਸੈਂਟ। ਮੈਂ ਸਮਝਦਾ ਕਿ ਕੋਈ ਵੀ ਇੱਕ ਮੈਂਬਰ ਖੜ੍ਹਾ ਹੋ ਕੇ ਕਹਿ ਦੇਵੇ ਕਿ ਉਹਦੇ ਕੋਲੋਂ ਇੰਨਾ ਵੱਡਾ ਮਾਰਜਨ ਹੈਗਾ ਕਿ ਤੇਰਾਂ ਪਰਸੈਂਟ ਸਰਕਾਰ ਕੋਲੇ ਰਿਫੰਡ ਰੋਕ ਕੇ ਰੱਖੇਗਾ। ਇਹ ਕਿਹਾ ਜਾ ਰਿਹਾ ਰਿਫੰਡ ਜਲਦੀ ਦਿਆਂਗੇ ਦਿਆਂਗੇ ਉਹਦੇ ਮੁੱਦੇ 'ਤੇ ਡਿਸਕਸ ਕਰਦੇ ਅੱਜ। ਅੱਜ ਇਹ ਡਿਸਕਸ ਕਰਦੇ ਕਿ ਸਾਈਕਲ ਪਾਰਟ ਡਾਊਨ ਕਿਉਂ ਜਾ ਰਿਹਾ। ਅੱਜ ਡਿਸਕਸ ਕਰਨਾ ਚਾਹੀਦਾ ਕਿ ਕੀ ਨਵੀਂ ਆਈਟਮ ਬਣਾਉਣ ਵਾਸਤੇ ਚਾਈਨਾ ਦੀ ਇੰਪੋਰਟ ਰੋਕਣੀ ਚਾਹੀਦੀ ਆ। ਇਹ ਮੁੱਦੇ ਛੱਡ ਕੇ ਕਿ ਸਾਡੀ ਟੈਨਿਓਰ ਵਧਾ ਦਿਓ, ਇਹਦਾ ਮਤਲਬ ਅਗਲੀਆਂ ਟੈਨਿਓਰਾਂ ਜਿਹੜੀਆਂ ਵੱਧ ਰਹੀਆਂ, ਇਹ ਆਉਣ ਵਾਲੇ ਸਮੇਂ ਵਾਸਤੇ ਬੜੇ ਘਾਤਕ ਨੇ। ਤੁਸੀਂ ਇਹ ਨਹੀਂ ਲਿਖਿਆ ਕਿ ਕਿਹੜੇ ਸੰਨ ਤੋਂ ਵਧਾਉਣੀ ਹੈ, ਅੰਡਰਸਟੂਡ ਨਹੀਂ ਹੁੰਦਾ ਹੁੰਦਾ। ਕੱਲ੍ਹ ਨੂੰ ਕੋਈ ਆਏਗਾ ਜੀ ਟੀਮ, ਉਹ ਕਹੇਗੀ ਜੀ ਮੇਰੀ ਟੈਨਿਓਰ ਵੀਹ ਸਾਲ ਕਰ ਦਿਓ, ਕਿ ਕਈ ਸੰਸਥਾਵਾਂ ਕਰ ਰਹੀਆਂ ਨੇ ਜੀ, ਵੱਡੇ ਵੱਡੀ ਟੈਨਿਓਰ ਲੈ ਰਹੀਆਂ ਨੇ। ਪਰਫਾਰਮੈਂਸ ਦਿਓ। ਇੱਥੇ ਆਪਾਂ ਲਾਠੀ ਚਲਾਉਣ ਵਾਸਤੇ ਨਹੀਂ ਆਏ। ਅਪਸ਼ਬਦ ਬੜੇ ਬੋਲੇ ਗਏ। ਇੱਕ ਬੰਦੇ ਨੂੰ, ਸਾਡੇ ਬੜੇ ਸਤਿਕਾਰਯੋਗ ਨੂੰ ਕਿਹਾ ਗਿਆ, ਸਤਿਕਾਰਯੋਗ ਨੂੰ ਕਿਹਾ ਗਿਆ ਤੂੰ ਅੰਨ੍ਹਾ ਵਾ। ਕਿਆ ਇੱਦਾਂ ਦੇ ਵਰਡ ਕਹਿਣੇ ਚਾਹੀਦੇ ਕਿਸੇ ਨੂੰ? ਸੰਸਥਾ ਦਾ ਨਾ ਹੋਣਾ ਕੁਛ ਨਹੀਂ, ਤਮਾਸ਼ਾ ਬਣ ਜਾਏਗਾ। ਇਸ ਤਮਾਸ਼ੇ ਨੂੰ ਰੋਕਣ ਵਾਸਤੇ ਮੈਂ ਤਾਂ ਸਤਿਕਾਰਯੋਗ ਮੈਂਬਰਾਂ ਨੂੰ ਕਹਿਣਾ ਵਾਂ ਕਿ ਸੋਚੋ, ਇਹ ਨਾ ਹੋਵੇ ਕਿ ਤੁਹਾਡੀ ਕੋਈ ਵੀ ਦੂਰਦਰਸ਼ਤਾ ਦੇ ਵਿੱਚ ਭੁਲੇਖਾ ਪਾ ਕੇ ਤੁਹਾਡੇ ਕੋਲੋਂ ਅਜਿਹੇ ਕੰਮ ਕਰਾ ਲਏ ਜਾਣ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸੰਸਥਾ ਨੂੰ ਡਾਊਨ ਲੈ ਕੇ ਜਾਣਗੇ। ਮੈਂ ਇਹਨੂੰ ਚੰਗਾ ਨਹੀਂ ਸਮਝਦਾ, ਇਹਦੀ ਨਿਖੇਧੀ ਕਰਦਾ।
ਠੀਕ ਹੈ ਜੀ, thank you.